ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਸਿੱਧੂ ਸਾਹਿਬ, ਅੱਜ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਪਹੁੰਚੇ ਹੋ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੇ ਹੀ ਧੂਮ-ਧਾਮ ਦੇ ਨਾਲ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਵਿਸ਼ਵ, ਕਿਉਂਕਿ ਗੁਰੂ ਨਾਨਕ ਸਾਹਿਬ ਵਿਸ਼ਵ ਦੇ ਗੁਰੂ ਨੇ, ਉਹਨਾਂ ਨੇ ਭਾਰਤ ਦੇ ਨਾਲ ਨਾਲ ਸਮੁੱਚੇ ਸੰਸਾਰ ਵਿੱਚ ਆਪਣੀਆਂ ਚਾਰ ਉਦਾਸੀਆਂ ਦੀ ਜਿਹੜੀ ਹੈ ਯਾਤਰਾ ਕਰੀ ਹੈ। ਅੱਜ ਉਹਨਾਂ ਦਾ ਅਵਤਾਰ ਪੁਰਬ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸਾਰੀ ਦੁਨੀਆ ਮਨਾ ਰਹੀ ਹੈ। ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਜਿੱਥੇ ਮੇਰੀ ਰੋਜ਼ਾਨਾ ਬਾਪੂ ਦੇ ਦਰ ਤੇ ਹਾਜ਼ਰੀ ਹੈ, ਬੁੱਧਵਾਰ ਦਾ ਅੱਜ ਚੁਪਹਿਰਾ ਵੀ ਹੈ, ਪੁੰਨਿਆ ਪੂਰਨਮਾਸ਼ੀ ਵੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਵਾਲੇ ਦਿਨ ਪੂਰਨਮਾਸ਼ੀ ਹੁੰਦੀ ਹੈ। ਅੱਜ ਸੰਗਤਾਂ ਦਾ ਅਥਾਹ ਜਿਹੜਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਹੈ ਸੰਗਤ ਦਾ, ਅੱਜ ਇਸ ਦਰ ਤੇ ਨਤਮਸਤਕ ਹੋਣਾ ਹੈ। ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਸੰਗਤ ਦੇ ਚਰਨਾਂ 'ਚ ਨਮਨ ਕਰਦਾ, ਉੱਥੇ ਅਰਦਾਸ ਕਰਦਾ ਕਿ ਮੇਰੇ ਪੰਜਾਬ, ਮੇਰੇ ਭਾਰਤ, ਮੇਰੇ ਵਿਸ਼ਵ ਜਿੱਥੇ ਗੁਰੂ ਨਾਨਕ ਲੇਵਾ ਸੰਗਤ ਬੈਠੀ ਹੈ, ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ।
ਅੱਜ ਦੇ ਦਿਨ ਦੀ ਸ਼ੁਰੂਆਤ ਕਿਵੇਂ ਕੀਤੀ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਹੋ?
ਅੱਜ ਪੂਰੇ ਹਲਕੇ ਵਿੱਚ ਕੋਸ਼ਿਸ਼ ਹੋਊਗੀ ਮੇਰੀ ਵੀ ਸਾਰੇ ਹਲਕੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਹਾਜ਼ਰੀ ਲਾਵਾਂ। ਹੁਣ ਸਾਡੇ ਕੌਂਸਲਰ ਸਾਹਿਬ ਦੇ ਕਦੇ ਘਰੇ ਪ੍ਰਭਾਤ ਫੇਰੀ ਸੀ, ਉੱਥੇ ਜਾ ਕੇ ਆਏ। ਹੁਣ ਗੁਰੂ ਗਿਆਨ ਵਿਹਾਰ ਦੇ ਵਿੱਚ ਨਗਰ ਕੀਰਤਨ ਚੱਲ ਰਿਹਾ। ਅੱਜ ਕੋਸ਼ਿਸ਼ ਹੋਊਗੀ ਵੀ ਕੋਈ ਗੁਰਦੁਆਰਾ ਸਾਹਿਬ ਰਹੇ ਨਾ ਜਿੱਥੇ ਮੈਂ ਜਾ ਕੇ ਆਪਣੀ ਹਾਜ਼ਰੀ ਨਾ ਲਾਵਾਂ।
ਇਹ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੋਂ ਕੀ ਸਿੱਖਿਆ ਮਿਲਦੀ ਹੈ?
ਦੇਖੋ, ਉਹ ਗੁਰੂ ਨਾਨਕ ਸਾਹਿਬ ਦਾ ਸਿੱਧਾ ਜਿਹਾ ਫੰਡਾ ਦਿੱਤਾ ਵੀ ਜੇ ਕਿਸੇ ਨੇ ਆਪਣੇ ਜੀਵਨ ਵਿੱਚ ਕਾਮਯਾਬ ਹੋਣਾ, ਇਸ ਜੀਵਨ ਚੋਂ ਸਫਲ ਹੋ ਕੇ ਉਸ ਨਿਰੰਕਾਰ ਦੇ ਘਰੇ ਜਾਣਾ, ਉਹ ਹੈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਬੰਦਾ ਜੇ ਇਹਨਾਂ ਦੀ ਸਿੱਖਿਆ ਤੇ ਚੱਲ ਪਏ, ਮੈਂ ਕਹਿੰਦਾ ਲੋਕ ਸੁਖੀ ਤੇ ਪਰਲੋਕ ਵੀ ਸੁਹੇਲੇ।
ਵਿਧਾਇਕ ਕੁਲਵੰਤ ਸਿੰਘ ਸਿੱਧੂ ਜੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਸਿੱਧੂ ਸਾਹਿਬ, ਅੱਜ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਪਹੁੰਚੇ ਹੋ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੇ ਹੀ ਧੂਮ-ਧਾਮ ਦੇ ਨਾਲ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਵਿਸ਼ਵ, ਕਿਉਂਕਿ ਗੁਰੂ ਨਾਨਕ ਸਾਹਿਬ ਵਿਸ਼ਵ ਦੇ ਗੁਰੂ ਨੇ, ਉਹਨਾਂ ਨੇ ਭਾਰਤ ਦੇ ਨਾਲ ਨਾਲ ਸਮੁੱਚੇ ਸੰਸਾਰ ਵਿੱਚ ਆਪਣੀਆਂ ਚਾਰ ਉਦਾਸੀਆਂ ਦੀ ਜਿਹੜੀ ਹੈ ਯਾਤਰਾ ਕਰੀ ਹੈ। ਅੱਜ ਉਹਨਾਂ ਦਾ ਅਵਤਾਰ ਪੁਰਬ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸਾਰੀ ਦੁਨੀਆ ਮਨਾ ਰਹੀ ਹੈ। ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਜਿੱਥੇ ਮੇਰੀ ਰੋਜ਼ਾਨਾ ਬਾਪੂ ਦੇ ਦਰ ਤੇ ਹਾਜ਼ਰੀ ਹੈ, ਬੁੱਧਵਾਰ ਦਾ ਅੱਜ ਚੁਪਹਿਰਾ ਵੀ ਹੈ, ਪੁੰਨਿਆ ਪੂਰਨਮਾਸ਼ੀ ਵੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਵਾਲੇ ਦਿਨ ਪੂਰਨਮਾਸ਼ੀ ਹੁੰਦੀ ਹੈ। ਅੱਜ ਸੰਗਤਾਂ ਦਾ ਅਥਾਹ ਜਿਹੜਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਹੈ ਸੰਗਤ ਦਾ, ਅੱਜ ਇਸ ਦਰ ਤੇ ਨਤਮਸਤਕ ਹੋਣਾ ਹੈ। ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਸੰਗਤ ਦੇ ਚਰਨਾਂ 'ਚ ਨਮਨ ਕਰਦਾ, ਉੱਥੇ ਅਰਦਾਸ ਕਰਦਾ ਕਿ ਮੇਰੇ ਪੰਜਾਬ, ਮੇਰੇ ਭਾਰਤ, ਮੇਰੇ ਵਿਸ਼ਵ ਜਿੱਥੇ ਗੁਰੂ ਨਾਨਕ ਲੇਵਾ ਸੰਗਤ ਬੈਠੀ ਹੈ, ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ।
ਅੱਜ ਦੇ ਦਿਨ ਦੀ ਸ਼ੁਰੂਆਤ ਕਿਵੇਂ ਕੀਤੀ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਹੋ?
ਅੱਜ ਪੂਰੇ ਹਲਕੇ ਵਿੱਚ ਕੋਸ਼ਿਸ਼ ਹੋਊਗੀ ਮੇਰੀ ਵੀ ਸਾਰੇ ਹਲਕੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਹਾਜ਼ਰੀ ਲਾਵਾਂ। ਹੁਣ ਸਾਡੇ ਕੌਂਸਲਰ ਸਾਹਿਬ ਦੇ ਕਦੇ ਘਰੇ ਪ੍ਰਭਾਤ ਫੇਰੀ ਸੀ, ਉੱਥੇ ਜਾ ਕੇ ਆਏ। ਹੁਣ ਗੁਰੂ ਗਿਆਨ ਵਿਹਾਰ ਦੇ ਵਿੱਚ ਨਗਰ ਕੀਰਤਨ ਚੱਲ ਰਿਹਾ। ਅੱਜ ਕੋਸ਼ਿਸ਼ ਹੋਊਗੀ ਵੀ ਕੋਈ ਗੁਰਦੁਆਰਾ ਸਾਹਿਬ ਰਹੇ ਨਾ ਜਿੱਥੇ ਮੈਂ ਜਾ ਕੇ ਆਪਣੀ ਹਾਜ਼ਰੀ ਨਾ ਲਾਵਾਂ।
ਇਹ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੋਂ ਕੀ ਅ, ਸਿੱਖਿਆ ਮਿਲਦੀ ਹੈ?
ਦੇਖੋ, ਉਹ ਗੁਰੂ ਨਾਨਕ ਸਾਹਿਬ ਦਾ ਸਿੱਧਾ ਜਿਹਾ ਫੰਡਾ ਦਿੱਤਾ ਵੀ ਜੇ ਕਿਸੇ ਨੇ ਆਪਣੇ ਜੀਵਨ ਵਿੱਚ ਕਾਮਯਾਬ ਹੋਣਾ, ਇਸ ਜੀਵਨ ਚੋਂ ਸਫਲ ਹੋ ਕੇ ਉਸ ਨਿਰੰਕਾਰ ਦੇ ਘਰੇ ਜਾਣਾ, ਉਹ ਹੈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਬੰਦਾ ਜੇ ਇਹਨਾਂ ਦੀ ਸਿੱਖਿਆ ਤੇ ਚੱਲ ਪਏ, ਮੈਂ ਕਹਿੰਦਾ ਲੋਕ ਸੁਖੀ ਤੇ ਪਰਲੋਕ ਵੀ ਸੁਹੇਲੇ।